ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅੱਜ ਪੰਜ ਸਿੰਘ ਸਹਿਬਾਨ ਵੱਲੋਂ ਹੁਕਮਨਾਮਾ ਜਾਰੀ ਕਰਨ ਤੋਂ ਬਾਅਦ ਇਹ ਸਵਾਲ ਪੈਦਾ ਹੋ ਗਿਆ ਕਿ ਕੀ ਹੁਣ ਪੰਜਾਬ ਸਰਕਾਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜੇ ਆਪਣੇ ਪੱਧਰ ਤੇ ਮਨਾਏਗੀ? ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਸਾਹਿਬਾਨ ਨੇ ਜਿਹੜਾ ਹੁਕਮਨਾਮਾ ਜਾਰੀ ਕੀਤਾ, ਉਹਦੇ ਵਿੱਚ ਬੜਾ ਸਪਸ਼ਟ ਇਹ ਗੱਲ ਕਹੀ ਹੈ, ਨਸੀਹਤ ਦਿੱਤੀ ਪੰਜਾਬ ਸਰਕਾਰ ਨੂੰ ਵੀ ਪੰਜਾਬ ਸਰਕਾਰ ਦਾ ਕੰਮ ਧਾਰਮਿਕ ਸਮਾਗਮ ਕਰਵਾਉਣਾ ਨਹੀਂਗਾ, ਸਗੋਂ ਧਾਰਮਿਕ ਸਮਾਗਮਾਂ ਵਿੱਚ ਸਹਿਯੋਗ ਕਰਨਾ ਹੈ। ਅਸਲ ਵਿੱਚ ਅੱਜ ਪੰਜ ਸਿੰਘ ਸਾਹਿਬਾਨ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਇੱਕ ਹੰਗਾਮੀ ਮੀਟਿੰਗ ਕੀਤੀ। ਮੀਟਿੰਗ ਦਾ ਮੇਨ ਮੁੱਦਾ ਇਹ ਸੀ ਵੀ ਪੰਜਾਬ ਸਰਕਾਰ ਵੱਲੋਂ ਪਿਛਲੇ ਸਮੇਂ ਸ਼੍ਰੀਨਗਰ ਵਿਖੇ ਕਰਵਾਏ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਦੇ ਸਮਾਗਮ ਵਿੱਚ ਭੰਗੜੇ ਪਾਏ ਗਏ ਔਰ ਗੀਤ ਗਾਏ ਗਏ, ਇੱਕ ਤਰ੍ਹਾਂ ਨਾਲ ਮਨੋਰੰਜਨ ਕੀਤਾ ਗਿਆ, ਜਿਹਦੇ ਨਾਲ ਵੱਡੇ ਪੱਧਰ ਤੇ ਬਵਾਲ ਖੜਾ ਹੋ ਗਿਆ ਔਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਇਹਦਾ ਗੰਭੀਰ ਨੋਟਿਸ ਲਿਆ। ਅੱਜ ਇਸ ਮੁੱਦੇ ਉੱਪਰ ਪੰਜਾਬ ਦੇ ਸਿੱਖਿਆ ਤੇ ਭਾਸ਼ਾ ਵਿਭਾਗ ਦੇ ਮੰਤਰੀ ਹਰਜੋਤ ਸਿੰਘ ਬੈਂਸ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਸੀ। ਵੈਸੇ ਡਾਇਰੈਕਟਰ ਭਾਸ਼ਾ ਵਿਭਾਗ ਜਸਵੰਤ ਸਿੰਘ ਜਫਰ ਨੂੰ ਵੀ ਤਲਬ ਕੀਤਾ ਸੀ, ਪਰ ਉਹ ਵਿਦੇਸ਼ ਹੋਣ ਕਾਰਨ ਆਉਣ ਦੇ ਸਮਰੱਥ ਨਹੀਂ ਸਨ। ਹਰਜੋਤ ਸਿੰਘ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਮੂਹਰੇ ਪੇਸ਼ ਹੋਏ ਔਰ ਉਸ ਤੋਂ ਬਾਅਦ ਜੋ ਹੁਕਮਨਾਮਾ ਜਾਰੀ ਹੋਇਆ, ਜੋ ਸੇਵਾ ਹਰਜੋਤ ਸਿੰਘ ਬੈਂਸ ਨੂੰ ਲਾਈ ਹੈ, ਉਹਦੇ ਤੋਂ ਇਹ ਗੱਲ ਚਰਚਾ ਦਾ ਵਿਸ਼ਾ ਬਣ ਗਈ ਹੈ ਵੀ ਪੰਜਾਬ ਸਰਕਾਰ ਜਿਹੜੀ ਬੜੇ ਜ਼ੋਰ ਸ਼ੋਰ ਨਾਲ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜੇ ਮਨਾਉਣ ਲਈ, ਉਹਨਾਂ ਦਾ ਸਮਾਗਮ ਕਰਨ ਲਈ ਵੱਡੇ ਪੱਧਰ ਤੇ ਪ੍ਰਬੰਧ ਕਰੀ ਬੈਠੀ ਹੈ, ਕੀ ਹੁਣ ਉਹ ਸਮਾਗਮ ਕਰਵਾਏ ਜਾਣਗੇ? ਕਿਉਂਕਿ ਅੱਜ ਜਦੋਂ ਸਿੰਘ ਸਾਹਿਬਾਨ ਨੇ ਹਰਜੋਤ ਸਿੰਘ ਬੈਂਸ ਦੀ ਸੁਣਵਾਈ ਕਰਨ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੁਕਮਨਾਮਾ ਜਾਰੀ ਕੀਤਾ ਤੇ ਉਹ ਬੜਾ ਸਪਸ਼ਟ ਸੀ, ਜਿਸ ਵਿੱਚ ਨਸੀਹਤ ਦਿੱਤੀ ਸੀ ਸਰਕਾਰ ਨੂੰ ਵੀ ਅਜਿਹੇ ਸਮਾਗਮ ਨਾ ਕਰਵਾਏ ਜਾਣ। ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਣਾ ਨੇ ਅੱਜ ਹੁਕਮਨਾਮਾ ਜਾਰੀ ਕਰਦਿਆਂ ਇਹ ਗੱਲ ਕਹੀ ਵੀ ਚੌਵੀ ਜੁਲਾਈ ਦੋ ਹਜ਼ਾਰ ਪੱਚੀ ਨੂੰ ਸ਼੍ਰੀਨਗਰ ਵਿਖੇ ਪੰਜਾਬ ਸਰਕਾਰ ਵੱਲੋਂ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜੇ ਮੌਕੇ ਸਮਾਗਮ ਕਰਾਇਆ ਗਿਆ, ਜਿਹਦੇ ਵਿੱਚ ਘੋਰ ਉਲੰਘਣਾ ਹੋਈ, ਗੀਤ ਗਾਏ ਗਏ, ਨਾਚ ਗਾਣਾ ਹੋਇਆ, ਮਨੋਰੰਜਨ ਹੋਇਆ ਔਰ ਉਹਨਾਂ ਨੇ ਸਰਕਾਰ ਨੂੰ ਨਸੀਹਤ ਦਿੱਤੀ ਵੀ ਸਰਕਾਰ ਦਾ ਕੰਮ ਧਾਰਮਿਕ ਸਮਾਗਮ ਕਰਾਉਣਾ ਨਹੀਂ ਹੈ। ਧਾਰਮਿਕ ਸਮਾਗਮ ਧਾਰਮਿਕ ਸੰਸਥਾਵਾਂ ਦੀ ਜ਼ਿੰਮੇਵਾਰੀ ਬਣਦੀ ਕਰਵਾਉਣ ਦੀ, ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ। ਉਹਨਾਂ ਕਿਹਾ ਹਾਂ, ਪੰਜਾਬ ਸਰਕਾਰ ਜਾਂ ਕੋਈ ਹੋਰ ਸਰਕਾਰ ਗੁਰੂਆਂ ਦੇ ਸਬੰਧ ਵਿੱਚ ਲੈਕਚਰਰ ਕਰਵਾ ਲੈਕਚਰ ਕਰਵਾ ਸਕਦੀ ਹੈ, ਸੈਮੀਨਾਰ ਕਰਵਾ ਸਕਦੀ ਹੈ ਔਰ ਉਹਦੇ ਵਿੱਚ ਵੀ ਐਸ ਜੀ ਪੀ ਸੀ ਦਾ ਸਹਿਯੋਗ ਲੈਣਾ ਜ਼ਰੂਰੀ ਹੈ। ਘੱਟੋ ਘੱਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਚਾਰ ਕਮੇਟੀ ਨਾਲ ਵਿਚਾਰ ਵਟਾਂਦਰਾ ਕਰਕੇ ਹੀ ਅਜਿਹੇ ਸੈਮੀਨਾਰ ਕਰਵਾਉਣੇ ਚਾਹੀਦੇ ਨੇ। ਪਰ ਨਾਲ ਹੀ ਉਹਨਾਂ ਨੇ ਕਿਹਾ ਵੀ ਜੇ ਧਾਰਮਿਕ ਸਮਾਗਮ ਜਾਂ ਨਗਰ ਕੀਰਤਨ ਇਹ ਕਰਵਾਉਣ ਦਾ ਜਿਹੜਾ ਜ਼ਿੰਮਾ ਆ ਜਾਂ ਜ਼ਿੰਮੇਵਾਰੀ ਹੈ, ਇਹ ਕਿਸੇ ਵੀ ਸਰਕਾਰ ਨੂੰ ਨਹੀਂ ਹੈ, ਇਹ ਕੰਮ ਕੇਵਲ ਧਾਰਮਿਕ ਸੰਸਥਾਵਾਂ ਦਾ। ਹਾਂ, ਉਹਨਾਂ ਨੇ ਕਿਹਾ ਵੀ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਕੋਈ ਧਾਰਮਿਕ ਸੰਸਥਾ ਇੱਦਾਂ ਦੇ ਗੁਰੂਆਂ ਦੇ ਦਿਨ ਮਨਾਉਂਦੀ ਹੈ ਤੇ ਉਦੋਂ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਸਹਿਯੋਗ ਕੀਤੇ ਜਾਣ। ਉਹਨਾਂ ਨੇ ਕੁਝ ਉਦਾਹਰਨਾਂ ਵੀ ਦਿੱਤੀਆਂ ਵੀ ਸਰਕਾਰਾਂ ਇਸੇ ਸਮੇਂ ਸਹਿਯੋਗ ਦਿੰਦੀਆਂ ਰਹੀਆਂ ਔਰ ਉਹਨਾਂ ਨੇ ਨਾਲ ਜਿਹੜੀਆਂ ਸਿੱਖ ਸੰਸਥਾਵਾਂ ਉਹਨਾਂ ਨੂੰ ਵੀ ਸਲਾਹ ਦਿੱਤੀ ਵੀ ਜਿਹੜੇ ਸਮਾਗਮ ਉਹ ਧਾਰਮਿਕ ਕਰਵਾਉਂਦੇ ਨੇ ਉਹਦੇ 'ਚ ਸਰਕਾਰ ਸਹਿਯੋਗ ਕਰਦੀ ਹੈ ਤੇ ਜਿਹੜੇ ਸਰਕਾਰ ਦੇ ਨੁਮਾਇੰਦੇ ਹੁੰਦੇ ਆ ਧਾਰਮਿਕ ਸੰਸਥਾਵਾਂ ਨੂੰ ਵੀ ਉਹ ਸਲਾਹ ਦਿੰਦੇ ਨੇ ਵੀ ਉਹਨਾਂ ਦਾ ਵੀ ਬਣਦਾ ਮਾਨ ਤਾਨ ਜਿਹੜਾ ਆ ਉਹ ਕੀਤਾ ਜਾਵੇ। ਔਰ ਨਾਲ ਇਹ ਵੀ ਉਹਨਾਂ ਕਿਹਾ ਵੀ ਪੰਜਾਬ ਸਰਕਾਰ ਇਹੋ ਜਿਹੇ ਮੌਕਿਆਂ ਤੇ ਸੜਕਾਂ ਠੀਕ ਕਰਾਵੇ, ਹੋਰ ਲੋੜੀਂਦੇ ਵਿਸ਼ੇਸ਼ ਪ੍ਰਬੰਧ ਕੀਤੇ ਜਾਣ ਤੇ ਪੰਥ ਦੇ ਜਿਹੜੇ ਧਾਰਮਿਕ ਸਮਾਗਮ ਨੇ ਉਹਦੇ ਵਿੱਚੋਂ ਪੰਜਾਬ ਜਾਂ ਕੇਂਦਰ ਸਰਕਾਰ ਨੂੰ ਬਹੁਤੀ ਐਂਟਰੈਂਸ ਨਹੀਂ ਕਰਨੀ ਚਾਹੀਦੀ ਹੈ। ਸੋ ਪੰਜਾਬ ਸਰਕਾਰ ਹੁਣ ਕੀ ਨੌਵੇਂ ਪਾਤਸ਼ਾਹ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜੇ ਆ ਰਹੇ ਨੇ, ਕੀ ਉਹ ਆਪਣੇ ਪੱਧਰ ਤੇ ਮਨਾਏਗੀ? ਇਹ ਬਹੁਤ ਵੱਡਾ ਸਵਾਲ ਖੜਾ ਹੋ ਗਿਆ। ਉਂਝ ਇਸ ਮੌਕੇ ਜਥੇਦਾਰ ਸਾਹਿਬ ਕੁਲਦੀਪ ਸਿੰਘ ਗੜਗੱਜ ਹੋਣਾ ਨੇ ਹਰਜੋਤ ਸਿੰਘ ਬੈਂਸ ਨੂੰ ਇੱਕ ਵੱਖਰੇ ਤਰ੍ਹਾਂ ਦੀ ਜਿਹੜੀ ਕਹਿ ਸਕਦੇ ਆ ਉਹ ਸੇਵਾ ਲਾਈ ਹੈ।
ਉਹਨਾਂ ਨੇ ਹਰਜੋਤ ਸਿੰਘ ਬੈਂਸ ਤੋਂ ਪਹਿਲਾਂ ਪੁੱਛਿਆ ਵੀ ਤੁਸੀਂ ਗਲਤੀ ਪ੍ਰਵਾਨ ਕਰਦੇ ਜੇ? ਉਹ ਕਹਿੰਦੇ ਬਿਲਕੁਲ ਮੈਂ ਕਰਦਾ। ਇਹ ਵੀ ਪੁੱਛਿਆ ਵੀ ਜਦੋਂ ਸ਼੍ਰੀਨਗਰ ਸਮਾਗਮ ਚੱਲ ਰਿਹਾ ਸੀ ਤੁਸੀਂ ਮੌਕੇ ਤੇ ਮੌਜੂਦ ਸੀ? ਉਹ ਕਹਿੰਦੇ ਹਾਂ ਮੈਂ ਮੌਜੂਦ ਸੀ। ਫਿਰ ਉਹਨਾਂ ਨੇ ਪੁੱਛਿਆ ਵੀ ਤੁਸੀਂ ਜਦੋਂ ਗੀਤ ਚੱਲ ਰਿਹਾ ਸੀ, ਚੱਲਦੇ ਗੀਤ ਨੂੰ ਤੁਸੀਂ ਰੋਕਣ ਦਾ ਯਤਨ ਕੀਤਾ? ਤੇ ਉਹਨਾਂ ਨੇ ਨਾ 'ਚ ਜਵਾਬ ਦਿੱਤਾ। ਉਹਨਾਂ ਕਿਹਾ ਮੇਰੇ ਕੋਲੋਂ ਗਲਤੀ ਹੋ ਗਈ ਹੈ। ਤੇ ਫਿਰ ਜਥੇਦਾਰ ਸਾਹਿਬ ਨੇ ਜਿਹੜੀ ਸੇਵਾ ਲਾਈ ਹੈ ਉਹਦੇ ਵਿੱਚ ਸਭ ਤੋਂ ਪਹਿਲਾਂ ਇਹ ਕਿਹਾ ਵੀ ਹੁਣੇ ਹੀ ਹਰਜੋਤ ਸਿੰਘ ਬੈਂਸ ਪੈਦਲ ਜਾਣਗੇ ਗੁਰਦੁਆਰਾ ਗੁਰੂ ਕੇ ਮਹਿਲ, ਤੁਰ ਕੇ ਜਾਣਗੇ ਔਰ ਰਸਤੇ 'ਚ ਜਿਹੜੇ ਗਲੀਆਂ ਨੇ, ਸੜਕਾਂ ਨੇ, ਉਹ ਦੇਖਦੇ ਜਾਣਗੇ ਤੇ ਉਸ ਤੋਂ ਬਾਅਦ ਇਹਦੇ ਲਈ ਜਿਹੜੇ ਲੋੜੀਂਦੀ ਲੋੜ ਆ ਗਲੀਆਂ, ਸੜਕਾਂ ਜਾਂ ਸਫਾਈ ਦੇ ਪ੍ਰਬੰਧ ਕਰਨ ਦੀ, ਉਹ ਕਰਵਾਉਣਗੇ। ਇਸ ਤੋਂ ਬਾਅਦ ਕਿਹਾ ਵੀ ਉਹ ਗੁਰਦੁਆਰਾ ਟੋਭਾ ਸਾਹਿਬ ਜਾਣਗੇ, ਸੌ ਮੀਟਰ ਉਰਿਓਂ ਤੁਰ ਕੇ ਜਾਣਗੇ, ਉੱਥੇ ਵੀ ਰਸਤਾ ਦੇਖਣਗੇ ਔਰ ਰਸਤੇ 'ਚ ਜਿਹੜੀਆਂ ਪ੍ਰੋਬਲਮ ਨੇ ਜਾਂ ਜਿਹੜੀ ਮੁਰੰਮਤ ਦੇ ਕੋਈ ਕੰਮ ਨੇ ਉਹ ਕਰਵਾਉਣਗੇ। ਇਸ ਤੋਂ ਬਾਅਦ ਉਹਨਾਂ ਕਿਹਾ ਵੀ ਹਰਜੋਤ ਸਿੰਘ ਬੈਂਸ ਬਾਬਾ ਬਕਾਲਾ ਸਾਹਿਬ ਗੁਰਦੁਆਰਾ ਸਾਹਿਬ ਜਾਣਗੇ, ਉੱਥੇ ਵੀ ਗੁਰਦੁਆਰਾ ਸਾਹਿਬ ਤੋਂ ਸੌ ਕਿਲੋਮੀਟਰ ਉਰੇ ਜਿਹੜੇ ਆ ਉੱਥੋਂ ਪੈਦਲ ਜਾਣਗੇ ਔਰ ਰਸਤੇ ਦੀਆਂ ਮੁਸ਼ਕਲਾਂ ਦੇਖਣਗੇ ਤੇ ਰਸਤੇ ਠੀਕ ਕਰਾਉਣਗੇ। ਫਿਰ ਉਹਨਾਂ ਨੇ ਕਿਹਾ ਵੀ ਹਰਜੋਤ ਸਿੰਘ ਬੈਂਸ ਗੁਰਦੁਆਰਾ ਸ਼੍ਰੀ ਸ਼ੀਸ਼ਗੰਜ ਦਿੱਲੀ ਜਾਣਗੇ, ਇਸੇ ਤਰ੍ਹਾਂ ਸ਼੍ਰੀ ਅਨੰਦਪੁਰ ਸਾਹਿਬ ਜਾਣਗੇ, ਉੱਥੇ ਜੋੜਿਆਂ ਤੇ ਦਾ ਜਿਹੜਾ ਆ ਉਹ ਸੇਵਾ ਕਰਨਗੇ ਔਰ ਸੇਵਾ ਕਰਨ ਤੋਂ ਬਾਅਦ ਉੱਥੇ ਗਿਆਰਾਂ ਸੌ ਰੁਪਏ ਦਾ ਕੜਾਹ ਪ੍ਰਸ਼ਾਦ ਕਰਾ ਕੇ ਤੇ ਸੇਵਾ ਮੁਕੰਮਲ ਕਰਨਗੇ।